Buhe bariyan 101 ਜਿਹੜਾ ਪਾਰਟ ਆਇਆ ਹੈ, ਉਸ ਨੇ ਸਭ ਨੂੰ ਹੈਰਾਨ ਹੀ ਕਰ ਦਿੱਤਾ ਹੈ, ਕਿਉਂਕਿ ਇਹ ਬਾਜੀ ਪੁੱਠੀ ਹੀ ਪੈ ਗਈ ਹੈ। ਸਭ ਨੂੰ ਇੱਦਾਂ ਲੱਗ ਰਿਹਾ ਸੀ ਕਿ ਹੁਣ ਮਿੰਦੋ, ਅੰਮੂ ਤੇ ਪੰਮੀ ਦਾ ਮਿਲਾਪ ਹੋ ਗਿਆ ਹੈ, ਪਰ ਇਹ ਨਹੀਂ ਸੀ ਪਤਾ ਕਿ ਤਾਣੀ ਕੁਝ ਜ਼ਿਆਦਾ ਹੀ ਉਲਝ ਗਈ ਹੈ, ਕਿਉਂਕਿ ਅੰਮੂ ਨੇ ਸਨੀ ਨੂੰ ਆਪਣਾ ਪਿਤਾ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਉਹ ਕਹਿੰਦਾ ਕਿ ਇਹ ਮੇਰਾ ਪਿਤਾ ਨਹੀਂ ਹੈ। ਤੇ ਇਹ ਗੱਲਾਂ ਸਾਰੀਆਂ ਸੁਣ ਕੇ ਤੇ ਸਨੀ ਨੂੰ ਵੀ ਗੁੱਸਾ ਆ ਜਾਂਦਾ ਹੈ ਤੇ ਪੰਮੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਇਹੀ ਤੇਰਾ ਹੁਣ ਪਿਤਾ ਹੈ। ਤਾਂ ਉਹ ਕਹਿੰਦਾ ਹੈ ਕਿ ਇਸ ਨੇ ਮੈਨੂੰ ਸਕੂਲ ਨਹੀਂ ਛੱਡਿਆ, ਮੈਨੂੰ ਰੋਂਦੇ ਨੂੰ ਚੁੱਪ ਨਹੀਂ ਕਰਵਾਇਆ, ਮੈਨੂੰ ਕੋਈ ਚੀਜ਼ ਨਹੀਂ ਲਿਆ ਕੇ ਦਿੱਤੀ। ਮੇਰਾ ਬਚਪਨ ਮੈਂ ਆਪਣੇ ਰੀਅਲ ਪਿਤਾ ਨੂੰ ਨਹੀਂ ਭੁੱਲ ਸਕਦਾ, ਉਹ ਅੱਜ ਵੀ ਮੇਰੇ ਨਾਲ ਹੈ। ਤੇ ਉਹ ਮਿੰਦੋ ਨੂੰ ਵੀ ਬੋਲਦਾ ਹੈ ਕਿ ਤੂੰ ਇਸ ਨੂੰ ਆਪਣਾ ਪਿਤਾ ਮੰਨ ਸਕਦੀ ਆ, ਪਰ ਮੈਂ ਨਹੀਂ। ਪੰਮੀ ਦੇ ਜੋ ਮਨ ਵਿੱਚ ਆਸ ਸੀ ਆਪਣੇ ਪੁੱਤ ਨੂੰ ਨਾਲ ਲੈ ਕੇ ਜਾਣ ਦੀ, ਤੇ ਉਸ ਉੱਤੇ ਪਾਣੀ ਹੀ ਫਿਰ ਗਿਆ ਏ। ਤੇ ਸਾਰੇ ਇਹ ਸਭ ਸੁਣ ਕੇ ਹੈਰਾਨ ਹੀ ਹੋ ਗਏ ਆ ਜਦੋਂ ਅੰਮੂ ਨੇ ਕਿਹਾ ਹੈ ਕਿ ਮੈਂ ਤੇਰੇ ਨਾਲ ਤੇਰੇ ਘਰ ਨਹੀਂ ਜਾਣਾ। ਤੁਸੀਂ ਮਿੰਦੋ ਤੇ ਪੰਮੀ ਨੂੰ ਕਿਹਾ ਕਿ ਮਾਂ, ਤੁਸੀਂ ਇੱਥੇ ਰਹੋ ਆਪਣੇ ਘਰ, ਪਰ ਪੰਮੀ ਨੇ ਕਿਹਾ ਕਿ ਮੇਰੇ ਉੱਤੇ ਉਸ ਘਰ ਦੀਆਂ ਵੀ ਬਹੁਤ ਜ਼ਿੰਮੇਵਾਰੀਆਂ ਨੇ, ਪਰ ਉਸ ਨੇ ਇੱਕ ਨਾ ਮੰਨੀ। ਮਿੰਦੋ ਨੇ ਵੀ ਬਹੁਤ ਸਮਝਾਇਆ ਕਿ ਜੇ ਤੈਨੂੰ ਨਹੀਂ ਇਹਨਾਂ ਨੇ ਕੁਛ ਕੀਤਾ ਤਾਂ ਮੈਨੂੰ ਤਾਂ ਪੜ੍ਹਾਇਆ ਲਿਖਾਇਆ, ਮੈਨੂੰ ਤਾਂ ਚੱਕਿਆ, ਮੇਰੀ ਤਾਂ ਹਰ ਇੱਕ ਰੀਝ ਪੂਰੀ ਕੀਤੀ ਹੈ। ਪਰ ਅੰਮੂ ਨੇ ਜਿੱਦ ਨਹੀਂ ਛੱਡੀ ਤੇ ਪੰਮੀ ਵੀ ਸਮਝਾ ਸਮਝਾ ਕੇ ਥੱਕ ਗਈ। ਤੇ ਅਖੀਰ ਨੂੰ ਜੋ ਕਿ ਅੰਮੂ ਦੀ ਦਾਦੀ ਹੈ, ਉਸ ਨੇ ਵੀ ਬੋਲਣਾ ਸ਼ੁਰੂ ਕਰ ਦਿੱਤਾ ਹੈ ਕਿ ਪਹਿਲਾਂ ਤਾਂ ਮੈਨੂੰ ਕਹਿੰਦੇ ਸੀ ਮੈਂ ਵਿਛੋੜਾ ਪਾਇਆ ਏ, ਜਾਂ ਲੈ ਜਾ। ਤੇ ਫਿਰ ਸਨੀ ਨੂੰ ਵੀ ਗੁੱਸਾ ਆ ਜਾਂਦਾ ਹੈ ਜਦੋਂ ਉਸਨੂੰ ਮਤਰੇਆ ਕਿਹਾ ਜਾਂਦਾ ਹੈ, ਤਾਂ ਉਹ ਕਹਿੰਦਾ ਹੈ ਕਿ ਮੈਂ ਪੰਮੀ ਇੱਥੇ ਬੇਇੱਜ਼ਤੀ ਕਰਵਾਉਣ ਨਹੀਂ ਆਇਆ। ਤਾਂ ਅੰਮੂ ਨੇ ਕਹਿ ਦਿੱਤਾ ਕਿ ਤੂੰ ਮੇਰਾ ਮਤਰੇਆ ਪਿਓ ਆ, ਪਰ ਤੂੰ ਮੇਰੇ ਪਿਓ ਦਾ ਦਰਜਾ ਕਦੇ ਵੀ ਨਹੀਂ ਲੈ ਸਕਦਾ। ਹੁਣ ਇਹਨਾਂ ਦਾ ਦੁਬਾਰਾ ਵਿਛੋੜਾ ਪੈ ਗਿਆ ਏ। ਇਹ ਉਮੀਦ ਸੀਗੀ ਕਿ ਮਿੰਦੋ ਤੇ ਅੰਮੂ ਤੇ ਪੰਮੀ ਹੁਣ ਇਕੱਠੇ ਰਹਿਣ ਲੱਗ ਜਾਣਗੇ, ਪਰ ਨਹੀਂ, ਹੁਣ ਤਾਣੀ ਕੁਝ ਜ਼ਿਆਦਾ ਹੀ ਉਲਝ ਗਈ ਆ। ਪਹਿਲਾਂ ਵੀ ਮਾਂ ਪੁੱਤ ਦਾ ਵਿਛੋੜਾ ਪਿਆ ਸੀ ਤੇ ਹੁਣ ਫਿਰ ਦੁਬਾਰਾ ਤੋਂ ਮਾਂ ਪੁੱਤ ਦਾ ਵਿਛੋੜਾ ਪੈ ਗਿਆ ਏ। ਤੇ ਪੰਮੀ ਸਨੀ ਦੇ ਨਾਲ ਉਸਦੇ ਘਰ ਚਲੀ ਜਾਂਦੀ ਹੈ, ਆਪਣੇ ਘਰ ਚਲੀ ਜਾਂਦੀ ਹੈ। ਤੇ ਅੰਮੂ ਪਹਿਲਾਂ ਵੀ ਛੋਟਾ ਹੁੰਦਾ ਇਕੱਲਾ ਰਹਿ ਗਿਆ ਸੀ ਆਪਣੀ ਦਾਦੀ ਕੋਲ, ਤੇ ਹੁਣ ਵੀ ਉਹ ਇਕੱਲਾ ਰਹਿ ਗਿਆ ਏ, ਕਿਉਂਕਿ ਜੋ ਉਸਨੇ ਫੈਸਲਾ ਕੀਤਾ ਏ ਉਹ ਆਪਣੇ ਦਾਦਾ ਦਾਦੀ ਕੋਲ ਹੀ ਰਹਿਣ ਦਾ ਫੈਸਲਾ ਕੀਤਾ ਏ। ਪਰ ਪੰਮੀ ਉਸ ਨੂੰ ਨਾਲ ਲੈ ਜਾਣ ਲਈ ਆਈ ਸੀ ਤੇ ਸਨੀ ਨੇ ਵੀ ਉਸ ਨੂੰ ਅਪਣਾਉਣ ਲਈ ਮੰਨ ਗਿਆ ਸੀਗਾ। ਪਰ ਅੰਮੂ ਨੇ ਜੋ ਬੋਲਿਆ, ਉਸ ਸਾਰੀਆਂ ਗੱਲਾਂ ਦਾ ਸਨੀ ਨੂੰ ਬਹੁਤ ਗੁੱਸਾ ਆਇਆ ਕਿ ਮੈਂ ਇਸ ਨੂੰ ਅਪਣਾਉਣ ਲਈ ਤਿਆਰ ਸੀ, ਪਰ ਇਸ ਨੇ ਮੈਨੂੰ ਮਤਰੇਆ ਕਹਿ ਕੇ ਮੇਰੇ ਮੂੰਹ ਉੱਤੇ ਹੀ ਬੇਇੱਜ਼ਤੀ ਕਰ ਦਿੱਤੀ। ਤੇ ਮਿੰਦੋ ਨੇ ਵੀ ਸੌਰੀ ਕਹਿ ਦਿੱਤਾ ਕਿ ਮੈਂ ਤੇਰੀ ਇਸ ਵਿੱਚ ਕੋਈ ਮਦਦ ਨਹੀਂ ਕਰ ਸਕਦੀ, ਤੂੰ ਸਾਡੇ ਨਾਲ ਚੱਲ, ਪਰ ਉਹ ਨਾਲ ਨਹੀਂ ਗਿਆ।